ਵਿਖਾਊਂਗਾ ਤੁਹਾਨੂੰ ਮੈਂ ਜਹਾਜ਼ ਦੀ ਫੋਟੋ ਵੀ ਕੱਢੀ ਆ। ਜਹਾਜ਼ ਦਾ ਐਨ ਅੰਦਰ ਬੈਠਿਆਂ ਦੀ ਤਾਂ ਨਹੀਂ ਵਿਖਾ ਸਕਦਾ, ਫੇਰ ਤਾਂ ਜਿਹਨੇ ਖਿੱਚੀ ਆ ਉਹਦੀ ਖਟੀਆ ਖੜੀ ਹੋ ਜੂਗੀ। ਮਗਰ ਤੇ ਅਸੀਂ ਵੀ ਅੜਨ ਨੂੰ ਫਿਰਦੇ ਆ ਕਿ ਉਡਾ ਲਾ ਭਰਾ, ਦੋ ਦੋ ਹੱਥ ਹੋਣੇ ਆ, ਕਿਸੇ ਦਿਨ ਹੋਣੇ ਆ। ਇਸ ਲਈ ਇਹ ਬੜੀ ਸੀਰੀਅਸ ਮੁੱਦੇ ਨੇ। ਮੈਂ ਬਣਾਇਆ ਉਹਦਾ ਮਾਡਲ, ਤੁਹਾਡੇ ਅੱਗੇ ਪੇਸ਼ ਕਰੂੰ। ਜਿਹੜੇ ਜਹਾਜ਼ 'ਚ ਜਾਂਦੇ ਆ, ਤੁਸੀਂ ਵੀ ਵੇਖ ਕੇ ਨਾ ਡਿੱਗ ਜਾਣਾ ਕਿ ਯਾਰ, ਇਹ ਤਾਂ ਕਮਾਲ ਦੀ ਲਾਈਫ ਹੈ। ਇਹੋ ਜਿਹੀ ਤਾਂ ਅੰਬਾਨੀ ਕੋਲ ਸ਼ਾਇਦ ਹੋਵੇ ਜਾਂ ਜਹਾਜ਼ ਜੇ ਹੋਵੇ, ਹੋਰ ਕਿਸੇ ਕੋਲ ਨਹੀਂ ਹੈ। ਔਰ ਕਹਿੰਦੇ ਅਸੀਂ ਆਮ ਆਦਮੀ। ਕਿਹੜੇ ਕਿਹੜੇ ਬੈਠੇ ਸਨ, Mr and Mrs Bhagwant Mann, Mr and Mrs Kejriwal, ਕਿਹੜੇ ਕਿਹੜੇ ਉਸ ਦਿਨ ਜਹਾਜ਼ ਦੀ ਸੈਰ ਹੂਟਾ ਕੱਢ ਰਹੇ ਸੀ, ਉਹ ਸਾਰੀ ਮੇਰੇ ਕੋਲ ਲਿਸਟ ਆਈ ਹੈ। ਉਹ ਭਗਵੰਤ ਮਾਨ ਪਾਲਿਸੀ ਬਾਅਦ 'ਚ ਕੱਢਦਾ ਹੈ। ਇੱਕ ਇਹਨਾਂ ਦਾ ਐਮਪੀ ਉਹ ਤਾੜੀਆਂ ਪਹਿਲਾਂ ਮਾਰਨੀਆਂ ਸ਼ੁਰੂ ਕਰ ਦਿੰਦਾ ਕਾਂਗਰਸ ਵਾਲਾ। ਪ੍ਰੈਸ ਵਾਲੇ ਸੱਦ ਕੇ ਬੋਲ ਪੈਣਾ, ਤੁਹਾਨੂੰ ਸਮਝ ਹੀ ਆ ਜਾਣੀ ਹੈ ਮੈਂ ਕਿਹਦੀ ਗੱਲ ਕਰਦਾ। ਨਾਂ ਨਹੀਂ ਲੈਣ ਦੀ ਕੋਈ ਲੋੜ ਹੁੰਦੀ ਡਿਫਾਲਟਰਾਂ ਦੀ। ਤੋਂ ਆ ਜਹਾਜ਼ ਉਡਾਉਣਾ ਪੈ ਜਾਂਦਾ ਆਈ ਵਾਰੀ। ਹੁਣ ਜੇ ਮੈਂ ਸੋਚ ਰਿਹਾ ਸੀਗਾ ਉਹ ਸੁਰੇਨ ਸਾਹਿਬ ਵਾਂਗੂ ਜੇ ਸੱਤ ਅੱਠ ਵਾਰੀ ਸੱਦ ਲਿਆ ਸਾਨੂੰ ਤਾਂ ਆਹ ਈਡੀ ਦਾ ਸੱਦਾ ਹੀ ਮੈਨੂੰ ਲੱਗਦਾ 15-20 ਕਰੋੜ ਨੂੰ ਪੈ ਜਾਣਾ, ਕਿਉਂਕਿ ਆਈ ਵਾਰੀ ਜਹਾਜ਼ ਉਡਾਉਣਾ ਪੈਣਾ। ਔਰ ਉਹ ਜਹਾਜ਼ ਛੋਟੇ ਮੋਟੇ ਜਹਾਜ਼ 'ਚ ਨਹੀਂ ਉੱਡਦੇ। ਬਈ ਮੈਂ ਜਹਾਜ਼ ਇੱਕ ਦਿਨ ਵਿਖਾਊਂ ਤੁਹਾਨੂੰ, ਮੈਂ ਬਣਾਇਆ ਉਹਦਾ ਮਾਡਲ, ਤੁਹਾਡੇ ਅੱਗੇ ਪੇਸ਼ ਕਰੂੰ। ਜਿਹੜੇ ਜਹਾਜ਼ 'ਚ ਜਾਂਦੇ ਆ, ਤੁਸੀਂ ਵੀ ਵੇਖ ਕੇ ਨਾ ਡਿੱਗ ਜਾਣਾ ਕਿ ਯਾਰ, ਇਹ ਤਾਂ ਕਮਾਲ ਦੀ ਲਾਈਫ ਹੈ। ਇਹੋ ਜਿਹੀ ਤਾਂ ਅੰਬਾਨੀ ਕੋਲ ਸ਼ਾਇਦ ਹੋਵੇ ਜਾਂ ਜਹਾਜ਼ ਜੇ ਹੋਵੇ, ਹੋਰ ਕਿਸੇ ਕੋਲ ਨਹੀਂ ਹੈ। ਔਰ ਕਹਿੰਦੇ ਅਸੀਂ ਆਮ ਆਦਮੀ। ਵਿਖਾਊਂਗਾ ਤੁਹਾਨੂੰ ਮੈਂ ਜਹਾਜ਼ ਦੀ ਫੋਟੋ ਵੀ ਕੱਢੀ ਆ। ਜਹਾਜ਼ ਦਾ ਐਨ ਅੰਦਰ ਬੈਠਿਆਂ ਦੀ ਤਾਂ ਨਹੀਂ ਵਿਖਾ ਸਕਦਾ, ਫੇਰ ਤਾਂ ਜਿਹਨੇ ਖਿੱਚੀ ਆ ਉਹਦੀ ਖਟੀਆ ਖੜੀ ਹੋ ਜੂਗੀ। ਮਗਰ ਮੇਰੇ ਕੋਲ ਉਹ ਫੋਟੋ ਵੀ ਆਈ ਆ, ਕਿਹੜੇ ਕਿਹੜੇ ਬੈਠੇ ਸਨ, Mr and Mrs Bhagwant Mann, Mr and Mrs Kejriwal, ਕਿਹੜੇ ਕਿਹੜੇ ਉਸ ਦਿਨ ਜਹਾਜ਼ ਦੀ ਸੈਰ ਹੂਟਾ ਕੱਢ ਰਹੇ ਸੀ, ਉਹ ਸਾਰੀ ਮੇਰੇ ਕੋਲ ਲਿਸਟ ਆਈ ਹੈ। ਮਗਰ ਉਹ ਨਹੀਂ ਜਨਤਕ ਕਰ ਸਕਦਾ, ਫੇਰ ਕਹਿਣਗੇ ਮਜੀਠੀਆ ਸੀਕ੍ਰੇਟ ਐਕਟ ਬਾਹਰ ਕਰਦਾ, ਨਹੀਂ ਕਰਦਾ। ਇਸ ਲਈ ਕਈ ਚੀਜ਼ਾਂ ਰੱਖਣੀਆਂ ਪੈਂਦੀਆਂ ਨੇ, ਤਾਂ ਬਹਾਨਾ ਭਾਲਦੇ ਅੱਗੇ ਕਿ ਇਹਨੂੰ ਉਡਾ ਲਈਏ ਕਿਸੇ ਨਾ ਕਿਸੇ ਕੰਮ ਨੂੰ। ਤੇ ਅਸੀਂ ਵੀ ਅੜਨ ਨੂੰ ਫਿਰਦੇ ਆ ਕਿ ਉਡਾ ਲਾ ਭਰਾ, ਦੋ ਦੋ ਹੱਥ ਹੋਣੇ ਆ, ਕਿਸੇ ਦਿਨ ਹੋਣੇ ਆ। ਇਸ ਲਈ ਇਹ ਬੜੀ ਸੀਰੀਅਸ ਮੁੱਦੇ ਨੇ, ਮਗਰ ਥੋੜਾ ਧਿਆਨ ਦਿਓ, ਇਹ ਕਰ ਕੀ ਰਹੇ।
मजीठिया साहब, कांग्रेस में बड़ा वो घमासान है, सिद्धू साहब पैरेलल फंक्शनिंग कर रहे हैं, कैसे देखते हैं सारी?
नहीं, देखो, कांग्रेस में है तो उनका अंदरूनी मामला जी, मगर एक बात जरूर है कि खैरा साहब और सिद्धू साहब ही है या एक आधे और हैं जो कोई बात करके राजी है। बाकी तो आपको पता ही है, इनका एक एमपी है, एक दो एमपी है, मतलब more loyal than the king। ਉਹ ਭਗਵੰਤ ਮਾਨ ਪਾਲਿਸੀ ਬਾਅਦ ਚ ਕੱਢਦਾ ਹੈ। ਇੱਕ ਇਹਨਾਂ ਦਾ ਐਮਪੀ ਉਹ ਤਾੜੀਆਂ ਪਹਿਲਾਂ ਮਾਰਨੀਆਂ ਸ਼ੁਰੂ ਕਰ ਦਿੰਦਾ ਕਾਂਗਰਸ ਵਾਲਾ। ਨਾਂ ਤਾਂ ਲੈਣ ਦੀ ਕੀ ਲੋੜ ਹੈ, ਤੁਹਾਨੂੰ ਸਮਝ ਆਈ ਗਈ ਹੈ। ਹੈ ਉਹੀ ਜਿਹਾ ਡਿਫਾਲਟਰ ਜਿਹਾ। ਹੁਣੇ ਅੱਜ ਮੈਂ ਬੋਲਿਆ, ਸ਼ਾਮ ਤੱਕ ਉਹਨੂੰ ਮੌਕਾ ਮਿਲ ਜਾਣਾ, ਉਹਨੂੰ ਚਾਰ ਪ੍ਰੈਸ ਵਾਲੇ ਸੱਦ ਕੇ ਬੋਲ ਪੈਣਾ, ਤੁਹਾਨੂੰ ਸਮਝ ਹੀ ਆ ਜਾਣੀ ਹੈ ਮੈਂ ਕਿਹਦੀ ਗੱਲ ਕਰਦਾ। ਨਾਂ ਨਹੀਂ ਲੈਣ ਦੀ ਕੋਈ ਲੋੜ ਹੁੰਦੀ ਡਿਫਾਲਟਰਾਂ ਦੀ। ਮਗਰ ਸਮਝੌਤਾ ਪ੍ਰਧਾਨ ਜੀ, ਤੁਸੀਂ ਕਦੇ ਆਪਣਾ ਦੇਖਿਆ ਆਪਣੇ ਨੂੰ, ਇਹਨੂੰ ਭਗਵੰਤ ਮਾਨ ਨੂੰ, ਆਪ ਦੇ ਪ੍ਰਧਾਨ ਨੂੰ ਪ੍ਰਧਾਨ ਜੀ, ਪ੍ਰਧਾਨ ਜੀ ਕਰਦੇ ਆ? ਕਦੇ ਸੁਣਿਆ ਇੰਨੇ ਪਿਆਰ ਨਾਲ ਪ੍ਰਧਾਨ ਜੀ? ਜਿੰਨੇ ਪਿਆਰ ਨਾਲ ਰਾਜੇ ਵੜਿੰਗ ਨੂੰ ਸੰਬੋਧਨ ਹੁੰਦਾ, ਇੰਨਾ ਹੀ ਕਿਥੇ ਪਿਆਰ ਸਤਿਕਾਰ ਬੁੱਧ ਰਾਮ ਜੀ ਨੂੰ ਦੇ ਦੇਵੇ, ਮੈਨੂੰ ਲੱਗਦਾ ਉਹ ਫੁੱਲੇ ਨਾ ਸਮਾਉਣ। ਐਡਾ ਪੜ੍ਹਿਆ ਲਿਖਿਆ ਜੀ ਆ, ਇੰਨੀਆਂ ਇੰਨੀਆਂ PhDਆਂ ਕੀਤੀਆਂ, ਮੈਨੂੰ ਲੱਗਦਾ ਪਤਾ ਨਹੀਂ ਕਿੰਨੀਆਂ MA, ਕਿੰਨਾ ਕੁਝ, ਐਡਾ ਪੜ੍ਹਿਆ ਲਿਖਿਆ, ਉਹਨੂੰ ਤਾਂ ਚੱਜ ਨਾਲ ਇੱਕ ਵਾਰੀ ਨਹੀਂ ਬੁਲਾਉਂਦੇ। ਉਹ ਰਾਜੇ ਵੜਿੰਗ ਨੂੰ ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਵੇਖੋ ਪ੍ਰਧਾਨ ਜੀ ਮੇਰੇ ਬਾਰੇ ਮੇਰੇ ਨਾਲ ਕਿਵੇਂ ਬੋਲਦੇ ਆ ਬਾਜਵਾ ਸਾਹਿਬ। ਤੁਸੀਂ ਇਹ ਸਮਝੋ ਕੀ ਹੋ ਰਿਹਾ। All is not well. ਹਾਂ, ਲੋਕਾਂ ਦੀ ਗੱਲ ਦੋ ਤਿੰਨ ਕਾਂਗਰਸੀ ਚੁੱਕਦੇ ਆ, ਬਾਕੀ ਤਾਂ ਆਪ ਦਾ ਹੀ ਮਸਲਾ ਚੁੱਕਦੇ ਆ ਸ਼ਾਮ ਨੂੰ ਕਿ ਸਾਡੇ ਤੇ ਨਾ ਵਿਜੀਲੈਂਸ ਪੈ ਜੇ।
समझौते की शुरुआत भी हो गई है पर चंडीगढ़ से इलेक्शन।
ਨਹੀਂ, ਸਮਝੌਤਾ ਕਈਆਂ ਦਾ ਤਾਂ ਪਹਿਲਾਂ ਹੀ ਕਾਂਗਰਸ ਦਾ ਹੋ ਗਿਆ ਸੀ। ਜਿਹੜਿਆਂ ਦਾ ਵਿਜੀਲੈਂਸ ਨਹੀਂ ਪੈ ਰਹੀ, ਜਿਨ੍ਹਾਂ ਨੇ ਕੰਮ ਵਾਹਵਾ ਕੀਤੇ ਆ, ਉਹਨਾਂ ਦਾ ਸਮਝੌਤਾ ਤਾਂ 2 ਸਾਲ ਪਹਿਲਾਂ ਹੀ ਹੋ ਗਿਆ ਸੀ। ਜਿਨ੍ਹਾਂ ਦਾ ਨਹੀਂ ਹੋਇਆ ਸੀ, ਉਹਨਾਂ ਤੇ ਵਿਜੀਲੈਂਸ ਪਈ ਆ, ਹੁਣ ਉਹਨਾਂ ਦਾ ਵੀ ਕਰਾਉਣ ਨੂੰ ਫਿਰਦੇ ਆ। ਹੁਣ ਵਾਸ਼ਿੰਗ ਮਸ਼ੀਨ ਚੋਂ ਨਿਕਲਣਗੇ, ਜੇ ਸਮਝੌਤਾ ਪੱਕਾ ਹੋ ਗਿਆ ਜਿਵੇਂ ਚੰਡੀਗੜ੍ਹ 'ਚ ਹੋਇਆ, ਤੇ ਫਿਰ ਆਪਾਂ ਪੁੱਛਾਂਗੇ ਆਮ ਆਦਮੀ ਪਾਰਟੀ ਨੂੰ ਕਿਹੜਾ ਡਿਟਰਜੈਂਟ ਵਰਤਿਆ। ਨਿਰਮਾ ਦੀ ਤਾਂ ਐਡ ਸੁਣੀ ਦੀ ਸੀ, ਹੁਣ ਨਵਾਂ ਹੀ ਕੱਢ ਕੇ ਲਿਆਏ ਹੋਣਗੇ ਕੋਈ।
ਮਜੀਠੀਆ ਸਾਹਿਬ, ਰਾਜਨੀਤਿਕ ਤੌਰ ਤੇ ਤੁਹਾਡੇ ਵੀ ਕਈਆਂ ਨਾਲ ਸੰਬੰਧ ਨੇ ਜਾਂ ਸਮਾਜਿਕ ਤੌਰ ਤੇ ਵੀ। ਤੁਸੀਂ ਜਿਵੇਂ ਜ਼ਿਕਰ ਕਰ ਰਹੇ ਹੋ ਕਿ ਮੰਤਰੀ ਸਾਹਿਬ ਉਹਨਾਂ ਦੇ ਘਰ ਗਏ, ਉਹਨਾਂ ਦੇ ਵਿਆਹ ਤੇ ਗਏ, ਜਿਨ੍ਹਾਂ ਦਾ 2 ਨੰਬਰ ਦੇ ਕੰਮ ਦੇ ਵਿੱਚ ਨਾਮ ਆਉਂਦਾ ਹੈਗਾ। ਇਹਦਾ ਮਤਲਬ ਜਿੰਨੇ ਵੀ ਪੋਲੀਟੀਕਲ ਕਲਾਸ ਦੇ ਬੰਦੇ ਆ, ਕਿਸੇ ਦੇ ਵਿਆਹ ਤੇ ਸੱਦਾ ਜਿਹੜਾ ਆਉਂਦਾ, ਉਹ ਦੇ ਕੇ ਜਾਇਆ ਕਰਨ ਕਿ ਅਗਲੇ ਬੰਦੇ ਦਾ ਕ੍ਰਿਮੀਨਲ ਰਿਕਾਰਡ ਹੈ।
ਨਹੀਂ, ਮੇਰਾ ਕਹਿਣ ਦਾ ਇਹਦੇ 'ਚ ਸਿੰਪਲ ਫੈਕਟ ਹੈ, ਕਿਉਂਕਿ ਇਹ ਜਿਹੜੀ ਫੋਟੋ ਪੋਲਿਟਿਕਸ ਹੈ ਨਾ, ਇਹਨਾਂ ਨੇ ਸ਼ੁਰੂ ਕੀਤੀ ਆ। ਅੱਜ it's coming to bite them, ਕਿਉਂਕਿ ਇਹ ਤੁਸੀਂ ਗੱਲਾਂ ਬੜੀਆਂ ਉਜਾਗਰ ਕਰਦੇ ਸਨ ਕਿ ਫਲਾਣੇ ਦੀ ਫਲਾਣੇ ਨਾਲ ਫੋਟੋ, ਫਲਾਣੇ ਦੀ ਫਲਾਣੇ ਨਾਲ ਫੋਟੋ। ਅੱਜ ਮੈਂ ਤੁਹਾਨੂੰ ਪੁੱਛਦਾ, ਤੁਸੀਂ ਮਾਈਨਿੰਗ ਦੇ ਮਿਨਿਸਟਰ ਹੋ ਔਰ ਜਿਹੜਾ ਮਾਈਨਿੰਗ ਦਾ ਜਿਹਤੇ ਪਰਚਾ ਹੋਵੇ ਔਰ ਤੁਹਾਡੇ ਜਾਣ ਤੋਂ ਪਹਿਲਾਂ ਹੋਵੇ, ਇਹ ਨਹੀਂ ਕਿ ਮਗਰੋਂ ਹੋ ਰਿਹਾ, ਤੁਹਾਡੇ ਤੋਂ ਪਹਿਲਾਂ ਹੋਵੇ। ਹੁਣ ਮਾਈਨਿੰਗ ਦਾ ਪਰਚਾ ਕਰਾਇਆ ਮਾਈਨਿੰਗ ਮਹਿਕਮੇ ਨੇ, ਮਾਈਨਿੰਗ ਦਾ ਮਿਨਿਸਟਰ ਉੱਥੇ ਚਲੇ ਜਾਵੇ, ਤੇ ਤੁਸੀਂ ਕੀ ਸਮਝਦੇ ਹੋ ਕਿ ਮਹਿਕਮੇ ਦੇ ਲੱਤਾਂ 'ਚ ਜਾਨ ਰਹਿ ਜੂ ਪਰਚੇ ਦੀ ਕਾਰਵਾਈ ਕਰਾਉਣ ਦੀ? ਮੈਸੇਜਿੰਗ ਹੈ ਨਾ, ਮੰਤਰੀ ਨੂੰ ਬਚਣਾ ਚਾਹੀਦਾ ਇਹੋ ਜਿਹੇ ਕੋਲ ਜਾਣ ਤੋਂ। ਮੇਰੀ ਤਾਂ ਔਨ ਐਥੀਕਲ ਇਸ਼ੂਜ਼ ਹੈ, ਕੌਣ ਮਾਈਨਿੰਗ ਕਰ ਰਿਹਾ, ਨਹੀਂ ਕਰ ਰਿਹਾ, ਮਾਈਨਿੰਗ ਦੇ ਕੀ ਰੇਟਸ ਹੋ ਗਏ ਆ, ਇਲੀਗਲ ਮਾਈਨਿੰਗ ਨੂੰ ਲੀਗਲ ਬਣਾਇਆ ਜਾ ਰਿਹਾ। ਇਹ ਮਾਈਨਿੰਗ ਹੇਵਨ ਸਭ ਤੋਂ ਵੱਡਾ ਪੰਜਾਬ ਬਣ ਗਿਆ। 6 ਰੁਪਏ ਦਿਓ, ਜਿੱਥੇ ਮਰਜ਼ੀ ਮਾਈਨਿੰਗ ਕਰੋ, ਲੁੱਟ ਦਾ ਮਾਲ ਇੱਥੇ ਲੀਗਲ ਬਣਾ ਰਹੇ। ਹਾਈ ਕੋਰਟ ਆਲਰੇਡੀ ਇਸ ਕੰਮ 'ਚ ਫਟਕਾਰ ਲਾ ਚੁੱਕੀ ਹੈ। ਇਹ 300 ਕਰੋੜ, 250 ਕਰੋੜ ਜਿਹੜੀ ਕਹਿੰਦੇ ਨਾ ਕਿ ਪੈਸੇ ਆਏ ਆ, ਨਾਟ ਥਰੂ, ਇਹ ਵੀ ਦੇਖੋ ਕਿ ਉਹ 6 ਰੁਪਏ ਚੋਰੀ ਦਾ ਮਾਲ ਲੀਗਲ ਬਣਾਉਣ 'ਚ ਕਿੰਨੇ ਪੈਸੇ ਤੁਸੀਂ ਕਰੋੜ ਇਕੱਠੇ ਕੀਤੇ, ਇਹਦਾ ਵੀ ਜੋ ਹਿਸਾਬ ਕਿਤਾਬ। ਇਹ ਪਾਲਿਸੀ ਪੈਰਾਲਿਸਿਸ ਹੈ ਬੜਾ serious, and that is the reason ਕਿ 20,000 ਕਰੋੜ ਕਿੱਥੇ ਗਿਆ। ਔਰ ਮੇਰਾ ਅੱਜ ਦਾ ਮੁੱਦਾ ਹੈ is about ਦੋਹਰੇ ਮਾਪਦੰਡ, ਡਬਲ ਸਟੈਂਡਰਡਸ। ਜੋਗਿੰਦਰਪਾਲ, ਉਹ ਕਾਂਗਰਸ ਦੇ ਜਿਹੜੇ MLA ਆ, ਉਹਨੂੰ ਦੂਜੀ ਤੀਜੀ ਵਾਰੀ ਅੰਦਰ ਦੇਤਾ।
ਉਹ ਨਹੀਂ ਤਾਂ ਇੱਕ ਇਹਨਾਂ ਦਾ ਐਸਐਸਪੀ ਆ ਬੜਾ ਵਧੀਆ, ਵਿਵੇਕ ਸੋਨੀ, ਉਹ ਤੇ ਹਾਈ ਕੋਰਟ ਨੇ ਲਾਈ ਸੀ ਸ਼ਰਾਵਤ ਸਾਹਿਬ ਨੇ ਫਟਕਾਰ, ਔਰ ਹੁਣ ਨਵੇਂ ਹਾਈ ਕੋਰਟ ਦੇ ਜੱਜ ਸਾਹਿਬ ਨੇ ਕੋਰਟ ਕਮਿਸ਼ਨਰ ਲਾਇਆ, ਕਿਉਂਕਿ ਉਹ ਕੱਲਾ ਮਸ਼ੀਨਰੀ ਤੇ ਹੀ ਪਰਚਾ ਦਿੰਦਾ, ਬੰਦੇ ਤੇ ਨਹੀਂ ਦਿੰਦਾ। ਮਗਰ ਜੋਗਿੰਦਰਪਾਲ ਦੇ ਵੇਲੇ ਮਸ਼ੀਨਰੀ ਤੇ ਵੀ ਪਰਚਾ ਹੋ ਜਾਂਦਾ, ਬੰਦੇ ਤੇ ਵੀ ਹੋ ਜਾਂਦਾ, ਦੋਹਰੇ ਮਾਪਦੰਡ ਹੋ ਗਏ ਨਾ। This is what I'm saying. That's why illegal mining is not stopping.
Majithia ਜੀ, ਇੱਕ ਜਿਹੜੀ Video ਦਾ ਤੁਸੀਂ ਵਾਰ-ਵਾਰ ਜ਼ਿਕਰ ਕਰ ਰਹੇ ਹੋ, ਕਿਸੇ ਲੀਗਲ ਅਥਾਰਟੀ ਨੂੰ ਦੇਣ ਦੀ ਤਿਆਰੀ?
ਆਪਾਂ ਤਿਆਰੀ ਆ ਜੀ, ਅੱਜ ਕੱਲ੍ਹ ਚ ਲੈ ਲੈਣਾ ਸਮਾਂ, ਆ ਜਾਣੀ ਤੁਹਾਨੂੰ ਖਬਰ ਉਹਦੀ।
ਮਜੀਠੀਆ ਸਰ, ਤੁਸੀਂ ਸੁਲਤਾਨਪੁਰ ਲੋਧੀ ਦੀ ਗੱਲ ਕੀਤੀ ਕਿ ਉਸ ਤੋਂ ਬਾਅਦ ਮੁੱਖ ਮੰਤਰੀ ਨੇ ਕੁਝ ਨਹੀਂ ਕਿਹਾ, ਲੇਕਿਨ ਕੱਲ ਦੇ ਦਿਨ ਰਾਮ ਮੰਦਿਰ ਦਾ ਵੀ ਉਦਘਾਟਨ ਕੀਤਾ ਗਿਆ, ਵੱਡੀ ਗਿਣਤੀ 'ਚ ਲੋਕ ਉੱਥੇ ਮੌਜੂਦ ਰਹੇ, ਸਾਰਿਆਂ ਨੇ ਖੁਸ਼ੀਆਂ ਮਨਾਈਆਂ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਦਾ ਉਹਦੇ ਉੱਤੇ ਵੀ ਕੋਈ ਟਵੀਟ ਨਹੀਂ ਆਇਆ। ਰਿਲੀਜੀਅਸ ਸੈਂਟੀਮੈਂਟਸ ਨੂੰ ਕਿੱਥੇ ਦੇਖਦੇ ਹੋ?
ਸਰ, ਇਹ ਐਡ ਹੀ ਕਰ ਲਓ ਕਿ ਹਿਮਾਚਲ ਨੇ ਵੀ ਛੁੱਟੀ ਕੀਤੀ, ਦਿੱਲੀ में भी ਛੁੱਟੀ ਹੋਈ, ਪੰਜਾਬ 'ਚ ਛੁੱਟੀ ਨਹੀਂ ਹੋਈ।
ਛੁੱਟੀ।
ਇਹਨੂੰ ਲੈ ਕੇ ਵੀ ਬੜੇ ਸੈਂਟੀਮੈਂਟ।
ਦੇਖੋ, I tweeted about this yesterday ਔਰ ਮੈਂ ਕੱਲ ਬੋਲਿਆ ਵੀ ਸੀ, with all due respect to all religions, ਔਰ ਮੈਂ ਸਮਝਦਾ ਕਿ ਸਾਰੇ ਧਰਮਾਂ ਦਾ ਸਤਿਕਾਰ ਹੋਣਾ ਚਾਹੀਦਾ, ਐਂਡ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਸਾਡੇ ਦੇਸ਼ 'ਚ it's a Hindu majority state, ਔਰ ਉਹਨਾਂ ਦਾ ਅਯੋਧਿਆ ਦਾ ਸੁਪਰੀਮ ਕੋਰਟ 'ਚ ਫੈਸਲਾ ਆਉਣਾ, ਅਯੋਧਿਆ ਰਾਮ ਟੈਂਪਲ ਉੱਥੇ ਬਣਨਾ, ਇਸ ਗੱਲ ਦੀ ਸਭ ਨੇ ਉਹਨਾਂ ਨੂੰ ਵਧਾਈ ਦਿੱਤੀ ਹੈ। ਔਰ ਜਦ ਵਧਾਈ ਦਿੱਤੀ ਹੈ, ਲਾਰਜ ਉੱਥੇ ਪਾਰਟਿਸਪੇਸ਼ਨ ਵੀ ਹੋਈ ਹੈ। ਚਲੋ ਕਿਸੇ ਹੱਦ ਤੱਕ ਉਹਨੂੰ ਪੋਲੀਟੀਕਲ ਕਲਰ ਦਿੱਤਾ ਗਿਆ, ਬਟ ਲੀਵਿੰਗ that aside, ਛੁੱਟੀ ਐਲਾਨਣੀ ਰਾਮ ਲੱਲਾ ਜੀ ਨੂੰ ਮੁੱਖ ਰੱਖਦਿਆਂ, ਉਸ ਓਕੇਜ਼ਨ ਨੂੰ ਮੁੱਖ ਰੱਖਦਿਆਂ, ਲੋਕਾਂ ਦੇ ਸੈਂਟੀਮੈਂਟਸ, ਭਾਵਨਾਵਾਂ ਨੂੰ ਮੁੱਖ ਰੱਖਦਿਆਂ, ਕਿਉਂਕਿ ਸਰਕਾਰਾਂ ਦਾ ਕੰਮ ਹੈ ਲੋਕਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨਾ। ਔਰ ਜਦ ਸਾਰੀ ਜਗ੍ਹਾ ਇੱਕ ਫਰਵਰ ਚੱਲ ਰਿਹਾ ਸੀ ਟੂ ਸੈਲੀਬ੍ਰੇਟ ਦਿਸ, ਅਸੀਂ ਆਪ, I myself participated in it, they should have announced a holiday, because ਮੈਂ ਸਮਝਦਾ it's very wrong ਕਿ ਕਈ EMPLOYEES ਜਿਹੜਾ ਸ਼ਾਇਦ ਇਸ ਹਿੱਸੇ ਦਾ ਪਾਰਟਿਸਿਪੇਟ ਕਰਨਾ ਚਾਹੁੰਦੇ ਸਨ ਜਾਂ ਕੋਈ ਵਰਕਿੰਗ ਕਲਾਸ ਪ੍ਰਾਈਵੇਟ ਜਾਂ ਅਦਰਵਾਈਜ਼, ਉਹ ਨਹੀਂ ਕਰ ਪਾਏ। Although a lot of private companies, ਜਿਵੇਂ ਮੈਨੂੰ ਕੱਲ ਪਤਾ ਲੱਗਿਆ ਕਈ big Reliance and lot of other company ਨੇ ਛੁੱਟੀ ਐਲਾਨੀ ਔਨ their level, schools ਨੇ ਛੁੱਟੀ ਐਲਾਨਤੀ, but the chief minister failed its people. He should have declared it a holiday. ਇਹ ਤਾਂ ਉਹ ਦੱਸ ਸਕਦੇ ਆ ਜੀ, I am not his spokesperson. ਜਾਂ ਉਹਨਾਂ ਦਾ ਇੱਕ ਲੁਧਿਆਣੇ ਬੈਠਿਆ ਸਪੋਕਸਪਰਸਨ, ਉਹ ਮਾਊ ਜਾਂ ਉਹ ਬੋਲ ਪਵੇ ਤੇ ਉਹ ਦੱਸ ਸਕਦਾ, ਮੈਨੂੰ ਨਹੀਂ ਪਤਾ। Thank you. ਆ ਤੁਹਾਨੂੰ ਫੋਟੋਆਂ ਤੇ FIR ਮੈਂ ਭੇਜ ਦੇਣਾ ਜੀ ਸਾਰੀਆਂ।
ਹਾਂ, ਇੱਕ ਗੱਲ ਜ਼ਰੂਰ ਜੀ, ਸੌਰੀ, ਇੱਕ ਗੱਲ ਮੈਂ ਜ਼ਰੂਰ ਤੁਹਾਨੂੰ ਦੱਸ ਦਿਆਂ ਜੀ, ਕੱਟਿਆ ਤਾਂ ਨਹੀਂ ਕਿ ਕੱਟਤਾ? ਚਲਾ ਦਿਓ, ਕੰਮ ਦੀ ਗੱਲ ਕਰਨ ਲੱਗੇ। ਲਾ ਦਿਓ, ਲਾ ਦਿਓ, ਚਲਾ ਦਿਓ। ਜਦ ਚੱਲ ਜੂ ਮਾੜਾ ਜਿਹਾ ਹੱਥ ਖੜਾ ਕਰ ਦਿਓ। ਚੱਲ ਗਏ। ਇੱਕ ਗੱਲ ਬੜੀ ਵਧੀਆ ਕੀਤੀ ਖੈਰਾ ਸਾਹਿਬ ਨੇ, ਕਹਿੰਦੇ ਜਿਹੜੇ ਆਈਪੀਐਸ ਅਫਸਰ ਧੱਕਾ ਕਰਦੇ ਆ ਨਾ ਜੀ, ਉਹਨਾਂ ਦਾ ਬੋਰਡ ਲੱਗੂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਦਫ਼ਤਰ ਦੇ ਬਾਹਰ। ਔਰ ਫੇਰ ਕਹਿੰਦੇ ਉਹ ਤੋਂ ਬਾਅਦ ਕਹਿੰਦੇ ਸ਼ਾਇਦ ਆਪਣੇ ਬਾਜਵਾ ਸਾਹਿਬ ਬੋਲੇ, ਉਹ ਕਹਿੰਦੇ ਜੀ ਬੋਰਡ ਲੱਗੂ ਤੇ ਉੱਤੇ ਲਾਈਟਾਂ ਵੀ ਲਾਵਾਂਗੇ ਕਿ ਰਾਤ ਨੂੰ ਵੀ ਉਹ ਜਗਮਗਾਇਆ ਕਰੇ। ਮੈਨੂੰ ਲੱਗਦਾ ਫਿਰ ਚੱਟੋਪਾਧਿਆ ਦਾ ਨਾਂ ਤਾਂ ਤੁਹਾਨੂੰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਦਫ਼ਤਰ ਨਾਲੋਂ ਵੱਡਾ ਹੀ ਫੋਟੋ ਲਾ ਕੇ ਲਾਉਣਾ ਪੈਣਾ, ਕਿਉਂਕਿ ਮਸਲਾ ਮੇਰੇ ਤੇ ਪਰਚਾ ਉਹ 22 ਦਿਨ ਦੇ ਡੀਜੀਪੀ ਨੇ ਦਿੱਤਾ, ਜਿਹੜਾ ਸੁਪਰੀਮ ਕੋਰਟ ਰਿਜੈਕਟ ਸੀ, ਯੂਪੀਐਸਸੀ ਦਾ ਰਿਜੈਕਟ ਸੀ, ਔਰ ਜਿਹਦੇ ਤੇ ਤੁਸੀਂ ਵੇਖੋ ਕਿੱਡੇ ਸੀਰੀਅਸ ਆਰੋਪ ਨੇ। ਇੱਕ ਪ੍ਰੋਕਲੇਮਡ ਅਫੈਂਡਰ ਨੂੰ, ਪੀਓ ਨੂੰ ਉਹਨੇ ਫਿਰੋਜ਼ਪੁਰ 'ਚ ਗਨਮੈਨ ਦਿੱਤੇ, ਉਹਦੀ ਇਨਕੁਆਇਰੀ ਲੱਗੀ ਹੋਈ ਹੈ, ਔਰ ਇੱਕ ਪੀਓ ਨੂੰ ਘਰ ਬਿਠਾ ਕੇ, ਪੀਓ ਨੂੰ ਕੋਈ ਘਰ ਨਹੀਂ ਵਾੜ ਸਕਦਾ, ਉਹਨੂੰ ਅਰੈਸਟ ਕਰਨੀ ਚਾਹੀਦੀ ਸੀ, ਉਹਨੂੰ ਘਰ ਬਿਠਾ ਕੇ ਬੇਟਾ ਬੇਟਾ ਕਰਕੇ ਉਹਨੂੰ ਰੋਟੀ ਵੀ ਖਵਾ ਰਿਹਾ, ਉਹਦੇ ਆਖੇ ਅਗਲੇ ਦਿਨ ਥਾਣੇਦਾਰ ਵੀ ਸੀਆਈਏ ਦਾ ਇੰਚਾਰਜ ਵੀ ਲਾ ਰਿਹਾ। ਮੈਨੂੰ ਲੱਗਦਾ ਜਿਹਨੂੰ ਲਾਇਆ ਸੀ ਉਹਦਾ ਨਾਮ ਕੁਲਵੰਤ ਸਿੰਘ ਸੀ। ਜਿਹੜਾ ਇਹ ਜਿਹਾ ਜਿਹੜਾ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ 'ਚ ਬਰੀਚ 'ਚ ਮੇਜਰ ਪੈਨਲਟੀ 'ਚ ਉਹ ਚਾਰਜ ਸ਼ੀਟਡ ਹੋਵੇ ਤੇ ਉਹਦੀ ਫੋਟੋ ਤੇ ਉਹਦਾ ਫਿਰ ਇਹ ਉਹਦੀ ਵੀ ਲਾਈਟ ਲਾਉਣਗੇ, ਚਲਾਉਣਗੇ, ਕਿਉਂਕਿ ਉਹਨੂੰ ਲਾਉਣ ਵਾਲਾ ਕੌਣ ਸੀ? One and only. ਮਤਲਬ ਜਿਹੜੇ ਕਮਾਲ ਦੇ ਮੁੱਖ ਮੰਤਰੀ ਹੋਏ ਆ, ਜਿਹੜੇ ਦੋਵੇਂ ਸੀਟਾਂ ਤੋਂ ਵਿਹਲੇ ਹੋ ਗਏ। ਕਹਿੰਦਾ ਮੈਂ ਟੈਂਟ ਵੀ ਲਾਉਂਦਾ ਰਿਹਾ, ਮੈਂ ਬੱਕਰੀਆਂ ਵੀ ਚੋਂਦਾ ਰਿਹਾ, ਮੈਂ ਮੰਜੇ ਵੀ ਬੁਣਦਾ ਰਿਹਾ, ਮੈਂ ਉਹ ਚੱਟੋਪਾਧਿਆ ਵੀ ਉਹੀ ਲਾ ਸਕਿਆ ਸੀ। ਉਹਦਾ ਵੀ ਪੁੱਛ ਲਿਓ। ਤੇ ਨਾਲ ਉਹਦੇ ਉਹ ਜਿਹੜਾ ਇੱਕ ਬੱਬੂ ਗੋਚਾ ਇਹਨਾਂ ਨੇ ਰੱਖਿਆ ਆਪ ਵਾਲਿਆਂ ਨੇ, ਆ ਜਿਹੜਾ ਵਿਆਹ ਤੇ ਨੱਚਦਾ ਸੀ, ਮੈਂ ਤਾਂ ਇਹਨੂੰ ਡਾਂਸ ਕਰਦੇ ਵੇਖਣਾ ਚਾਹੁੰਦਾ ਸੀ, ਡਾਂਸ ਨਹੀਂ ਵਿਖਾਇਆ ਇਹਨੇ ਮੈਨੂੰ। ਇੱਕ ਉਹ ਕਾਂਗਰਸ ਵਾਲਿਆਂ ਦਾ ਜਿਹੜਾ ਮਹਾ ਚੋਰ ਮੋਰੀ ਨਾਲ ਜਿੱਤ ਕੇ ਆਇਆ 500 ਵੋਟਾਂ ਤੇ 250 ਵੋਟਾਂ ਤੇ, ਸੁੱਖੀ ਰੰਧਾਵਾ, ਇਹਨਾਂ ਦੀ ਦੇਣ ਸੀ ਨਾ। ਤੇ ਜਦੋਂ ਬਾਜਵਾ ਸਾਹਿਬ ਇਹ ਬੋਰਡ ਲਵਾਉਣਾ, ਕਿਤੇ ਹੋਣ ਵਾਲਿਆਂ ਦਾ ਹੀ ਨਾ ਲਿਖੀ ਜਾਇਓ, ਪਿਛਲਿਆਂ ਦਾ ਵੀ ਲਿਖ ਦਿਓ, ਇਹ ਸਾਰਿਆਂ ਦਾ ਨਾਂ ਲਿਖ ਦਿਓ, ਫੇਰ ਹੀ ਮਤਲਬ ਪਤਾ ਲੱਗੂਗਾ ਕਿ ਵਾਕਈ ਵਾਕ ਦਾ ਟਾਕ ਹੈ। ਮਤਲਬ ਜੋ ਮਨ 'ਚ ਹੈ ਉਹ ਦਿਲ 'ਚ ਹੈ, ਉਹ ਮਨ 'ਚ ਹੈ, ਉਹ ਗਰਾਊਂਡ 'ਚ ਹੈ, ਉਹ ਸੱਚ 'ਚ ਹੈ, ਉਹ ਜ਼ਬਾਨ ਤੇ ਹੈ। ਬਹੁਤ ਬਹੁਤ ਧੰਨਵਾਦ।